ਇਹ ਇੰਟਰਨੈਸ਼ਨਲ ਮਾਰਕੀਟ ਦੇ ਨਾਲ ਜੋੜਨ ਵਾਸਤੇ, ਭਾਰਤ ਨੂੰ ਐਕਸਪੋਰਟ ਬਿਜ਼ਨਸ ਕਰਨ ਵਾਸਤੇ, ਇੰਟਰਨੈਸ਼ਨਲ ਲੈਵਲ ਤੇ ਕਾਰਪੋਰੇਟਸ ਨੂੰ ਇੱਕ ਦੂਜੇ ਨਾਲ ਜੋੜਨ ਵਾਸਤੇ ਇਹ ਸੜਕਾਂ ਬਣ ਰਹੀਆਂ। ਪਾਕਿਸਤਾਨ 'ਚ ਚਾਈਨਾ ਨੇ ਬਣਾਤੀਆਂ, ਸਾਡੇ ਇੱਥੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣ ਰਹੀਆਂ। ਇਹਦੇ ਤੇ ਹਰ 10 ਕਿਲੋਮੀਟਰ ਤੇ ਇੱਕ ਵੱਡੇ ਮਾਲ ਹਾਊਸ ਬਣਾਉਣ ਵਾਸਤੇ, ਮਾਰਕੀਟ ਬਣਾਉਣ ਵਾਸਤੇ ਪ੍ਰੋਵੀਜ਼ਨ ਹੈ। ਤੇ ਜੇ ਉਹ ਬਣ ਗਏ ਤਾਂ ਸਾਡਾ ਬਾਜ਼ਾਰ ਵੀ ਨਹੀਂ ਰਹਿਣਾ। ਅੱਜ ਜਿਹੜੇ ਲੋਕ ਸਾਡੇ ਕਹੀ ਜਾਂਦੇ ਨੇ, ਲੋ ਜੀ ਕਿਸਾਨ ਤਾਂ ਤੀਏ ਦਿਨ ਟ੍ਰੈਫਿਕ ਜਾਮ ਕਰ ਦਿੰਦੇ ਨੇ, ਇਹ ਤਾਂ ਰੋਜ਼ ਰੇਲਾਂ ਰੋਕ ਦਿੰਦੇ ਨੇ, ਇਹ ਤਾਂ ਰੋਜ਼ ਅੰਦੋਲਨ 'ਚ ਰਹਿੰਦੇ ਨੇ, ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਭਈ ਇਹ ਜਿਹੜੇ ਕਿਸਾਨ ਰੋਜ਼ ਇਹ ਕਰਦੇ ਨੇ, ਉਹ ਤੁਹਾਡੇ ਕਿੱਤਿਆਂ ਨੂੰ ਬਚਾਉਣ ਵਾਸਤੇ ਇੱਕ ਕੰਧ ਦਾ ਕੰਮ ਕਰ ਰਹੇ ਨੇ। ਕਾਰਪੋਰੇਟ ਹਾਊਸਿਸ ਦੇ ਸਾਹਮਣੇ ਇੱਕ ਕੰਧ ਹੈ। ਜੇ ਇਹ ਕੰਧ ਉਹਨਾਂ ਨੇ ਢਾਹ ਲਈ ਤਾਂ ਫਿਰ ਬਾਕੀ ਦੇ ਜਿਹੜੇ ਧੰਦੇ ਨੇ ਸਾਰੇ, ਚਾਹੇ ਇੱਥੇ ਛੋਟੀ ਇੰਡਸਟਰੀ ਹੈ, ਚਾਹੇ ਇੱਥੇ ਜਿਹੜੇ ਦੁਕਾਨਦਾਰ ਨੇ, ਇਹ ਕੁਝ ਦਿਨਾਂ ਦੇ ਪ੍ਰਾਹੁਣੇ ਨੇ। ਇਹਨਾਂ ਨੂੰ ਢਾਉਣ ਵਾਸਤੇ ਉਹਨੂੰ ਕੋਈ ਬਹੁਤਾ ਸਮਾਂ ਨਹੀਂ ਲੱਗਣਾ। ਇਸ ਕਰਕੇ ਲੋੜ ਤਾਂ ਅੱਜ ਇਹ ਹੈ, ਸਮੇਂ ਦੀ ਲੋੜ ਹੈ ਵੀ ਸਾਰੇ ਮਿਲ ਕੇ ਜਿਹੜੇ ਸਾਰੇ ਦੇਸ਼ ਵਿੱਚ, ਸਾਰੀ ਦੁਨੀਆ ਵਿੱਚ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਹਰ ਧੰਦੇ ਦੀ, ਉਹਨੂੰ ਰੋਕਣ ਵਾਸਤੇ ਇਕੱਠੇ ਹੋਈਏ, ਇੱਕ ਦੂਜੇ ਦਾ ਸਾਥ ਦਈਏ।
ਸਰ।